ਦੋਸਤੋ, ਅੱਜ ਹਰਿਆਣਾ ਸਰਕਾਰ ਔਰ ਖਾਸ ਤੌਰ ਤੇ ਸੈਂਟਰ ਦੀ ਬੀਜੇਪੀ ਸਰਕਾਰ ਦੀ ਇੱਕ ਹੋਰ ਕੋਝੀ ਚਾਲ ਸਾਹਮਣੇ ਆਈ। ਜਦੋਂ ਬੀਬੀਐਮਬੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਹੋਈ ਤਾਂ ਉਹਦੇ ਵਿੱਚ ਹਰਿਆਣੇ ਵਾਸਤੇ 8500 ਕਿਊਸਕ ਪਾਣੀ ਦੀ ਹੋਰ ਡਿਮਾਂਡ ਕੀਤੀ ਪੰਜਾਬ ਤੋਂ, ਔਰ ਤਰਕ ਕੀ ਦਿੱਤਾ ਕਿ ਹਰਿਆਣੇ ਦੇ ਵਿੱਚ ਕੁਝ ਏਰੀਏ ਇਹੋ ਜਿਹੇ ਆ ਜਿੱਥੇ ਪੀਣ ਨੂੰ ਵੀ ਪਾਣੀ ਹੈ ਨਹੀਂਗਾ। ਪਹਿਲੀ ਬੇਨਤੀ ਤਾਂ ਮੈਂ ਇਹ ਕਰਨੀ ਚਾਹੁੰਦਾ ਹਾਂ ਕਿ ਪੰਜਾਬ ਵੱਲੋਂ ਜਿੰਨਾ ਪਾਣੀ ਬਣਦਾ ਸੀ ਹਰਿਆਣੇ ਦਾ ਇੱਕ ਸਾਲ ਦਾ, ਉਹ ਸਾਰੇ ਦਾ ਸਾਰਾ ਪਾਣੀ ਦਿੱਤਾ ਗਿਆ ਹਰਿਆਣੇ ਨੂੰ, ਔਰ ਅੱਜ ਵੀ 4000 ਕਿਊਸਕ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਹੋਰ ਜਾ ਰਿਹਾ। ਔਰ ਅਗਲੀ ਗੱਲ, ਜੇ ਕੁਝ ਏਰੀਏ ਦੇ ਵਿੱਚ ਹਰਿਆਣੇ 'ਚ ਪੀਣ ਨੂੰ ਵੀ ਪਾਣੀ ਹੈ ਨਹੀਂ, ਤਾਂ ਉੱਥੇ ਪਾਣੀ ਸੇਵ ਕਰਕੇ ਕਿਹਨੇ ਰੱਖਣਾ ਸੀਗਾ? ਹਰਿਆਣਾ ਸਰਕਾਰ ਨੇ। ਸਹੀ ਤਰੀਕੇ ਨਾਲ ਪਾਣੀ ਨੂੰ ਡਿਸਟ੍ਰੀਬਿਊਟ ਕਿਹਨੇ ਕਰਨਾ ਸੀ? ਹਰਿਆਣਾ ਸਰਕਾਰ ਨੇ। ਔਰ ਅਗਲੀ ਗੱਲ, ਪੰਜਾਬ ਕੋਲੇ ਵਾਧੂ ਪਾਣੀ ਦੇਣ ਨੂੰ ਹੈ ਹੀ ਕਿੱਥੇ ਹਰਿਆਣੇ ਨੂੰ? ਪੰਜਾਬ ਦੇ ਵਿੱਚ 14 ਲੱਖ ਤੋਂ ਵੱਧ ਟਿਊਬਵੈੱਲ ਹੈ ਔਰ ਹਰ ਰੋਜ਼ ਜਿਹੜਾ ਸਾਡਾ ਗਰਾਊਂਡ ਵਾਟਰ ਦਾ ਲੈਵਲ ਆ, ਉਹ ਥੱਲੇ ਜਾ ਰਿਹਾ ਹੈ। ਔਰ ਇਸ ਕਰਕੇ ਪਿਛਲੇ 3 ਸਾਲਾਂ ਤੋਂ ਪੰਜਾਬ ਸਰਕਾਰ ਡਟ ਕੇ ਮਿਹਨਤ ਕਰ ਰਹੀ ਹੈ ਕਿ ਸਾਰੇ ਜਿੰਨੇ ਸੂਏ ਕੱਸੀਆਂ ਹੈਗੀਆਂ, ਉਹਨਾਂ ਨੂੰ ਮੁੜ ਸੁਰਜੀਤ ਕਰ ਰਹੇ ਆ, ਤਾਂ ਕਿ ਜਿਹੜਾ ਪਿਛਲੇ ਸਮਿਆਂ ਦੇ ਵਿੱਚ 21% ਨਹਿਰੀ ਪਾਣੀ ਖੇਤਾਂ ਤੱਕ ਪਹੁੰਚਦਾ ਸੀ, ਉਹਨੂੰ 100 ਦਾ 100% ਕੀਤਾ ਜਾਵੇ, ਤੇ ਅੱਜ ਉਹ 70-75% ਤੱਕ ਪਹੁੰਚ ਵੀ ਗਿਆ। ਸੋ ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਕਿ ਆਪਦੇ ਪੰਜਾਬ ਦੇ ਲੋਕਾਂ ਦੇ ਕੋਲੋਂ ਪਾਣੀ ਨੂੰ ਖੋਹ ਕੇ ਤੇ ਅਸੀਂ ਹਰਿਆਣੇ ਨੂੰ ਦੇਈ ਜਾਈਏ? ਪੰਜਾਬ ਦੇ ਲੋਕਾਂ ਕੋਲੇ ਤਾਂ ਪਹੁੰਚਦਾ ਨਹੀਂ ਖੇਤਾਂ ਤੱਕ ਪਾਣੀ। ਸੋ ਇਸ ਕਰਕੇ ਸਾਡੀ ਬੇਨਤੀ ਹੈ ਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਲੱਖ ਪੰਜਾਬ ਦਾ ਨੁਕਸਾਨ ਕਰਤਾ, ਕਿੰਨਾ ਮਰਜ਼ੀ ਪਾਣੀ ਰਾਜਸਥਾਨ ਨੂੰ ਭੇਜਤਾ, ਹਰਿਆਣੇ ਨੂੰ ਭੇਜਤਾ, ਪਰ ਹੁਣ ਪੰਜਾਬ ਸਰਕਾਰ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਫਾਲਤੂ ਹੈ ਪੰਜਾਬ ਤੋਂ ਨਹੀਂ ਜਾਣ ਦੇਊਗੀ। ਇਸ ਕਰਕੇ ਸਾਡੀ ਬੇਨਤੀ ਹੈ ਸੈਂਟਰ ਨੂੰ, ਬੀਜੇਪੀ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਵੀ ਇਹ ਤੁਹਾਡੀਆਂ ਜਿਹੜੀਆਂ ਕੋਝੀਆਂ ਚਾਲਾਂ ਨਾ, ਇਹ ਬੰਦ ਕਰ ਦਿਓ।